ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਆਪਾਂ ਢਿੱਲਵਾਂ ਕਲਾਂ ਦੇ ਵਿੱਚ। ਢਿੱਲਵਾਂ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਤੇ ਕੋਟਕਪੂਰੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ। ਜਦੋਂ ਤੁਸੀਂ ਕੋਟਕਪੂਰੇ ਵਾਲਾ ਪੁਲ ਚੜੋਗੇ, ਚੜ੍ਹ ਕੇ ਸਿੱਧਾ ਤੁਸੀਂ ਗਾਂਹ ਆਓਗੇ, ਅੱਗੇ ਆ ਕੇ ਪੰਜ ਗਰਈਆਂ ਵਾਲਾ ਇੱਕ ਕੱਟ ਚ ਰਸਤਾ ਪੈਂਦਾ, ਉੱਥੋਂ ਢਾਬੇ ਦੇ ਕੋਲੋਂ ਸੜਕ ਜਦੋਂ ਮੁੜੋਗੇ ਤੁਸੀਂ ਗੇਟ ਦੇ ਥੱਲੋਂ ਦੇ ਢਿੱਲਵਾਂ ਕਲਾਂ ਪਿੰਡ ਨੂੰ, ਬਸ ਉੱਥੇ ਜਾ ਕੇ ਗੇਟ ਦੇ ਕੋਲੇ ਹੀ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਸ ਬਿਲਕੁਲ ਢਾਬੇ ਦੀ ਬੈਕ ਸਾਈਡ ਦੇ ਉੱਪਰ ਹੀ ਰਹਿਣ ਬਸੇਰਾ ਬਾਈ ਹੁਣਿਆਂ ਦਾ ਮਿੱਤਰੋ, ਹਾਈਵੇ ਦੇ ਬਿਲਕੁਲ ਨੇੜੇ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਸੂਈ ਸਵਾਈ ਮੈਂਹ ਵਿਕਾਊ ਆ ਬਾਈ ਤੇ ਚੰਗੇ ਦੁੱਧ ਤੇ ਚੱਲਦੀ ਪਈ ਆ। ਮੰਨ ਲਾ ਮਗਰ ਇਹਦੇ ਕੱਟੀ ਆ, ਸਾਰੀ ਜਾਣਕਾਰੀ ਬਾਕੀ ਲੈ ਦਿੰਦਾ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਆਪਣੇ ਬਾਈ?
ਠੀਕ ਹੈ, ਵਧੀਆ ਵੀਰੇ, ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਸੁਣਾ? ਚਲੋ ਸ਼ੁਕਰ ਬਈ। ਨਾਮ ਦੱਸ ਦਈਏ ਕਿਹੜਾ ਦੇ ਆਪਣਾ?
ਹਾਂ, ਡੀਸੀ ਢਿੱਲੋਂ ਵੀਰੇ, ਢਲਵਾਂ ਕਲਾਂ।
ਡੀਸੀ ਢਿੱਲੋਂ, ਠੀਕ ਹੈ ਬਾਈ।
ਹਾਂ ਹਾਂ, ਢਲਵਾਂ।
ਡੀਸੀ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਬਾਈ?
ਚੌਥੇ ਸੂਏ ਵੀਰੇ ਸੂਈ ਹੈ।
ਚੌਥਾ ਸੂਆ, ਐਤਕੀ ਸੂਈ ਆ।
ਹਾਂ ਵੀਰੇ, ਇਹ ਹਫ਼ਤਾ ਕੁ ਹੋਣ ਵਾਲਾ, ਕੱਲ੍ਹ ਹੋ ਜਾਊਗਾ ਹਫ਼ਤਾ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ? ਕੱਲ ਨੂੰ ਵੀ ਐਤਵਾਰ ਨੂੰ ਇਹਨੂੰ ਹਫਤਾ ਹੋ ਜਾਊਗਾ ਵੀ ਐਤਵਾਰ ਦੀ ਸੂਈ ਆ।
ਹਾਂਜੀ, ਐਤਵਾਰ ਦੀ ਸੂਈ, ਮਗਰ ਕੱਟੀ ਆ ਵੀਰੇ।
ਕੱਟੀ ਦੇਗੀ ਫਿਰ ਇਹ। ਅੱਛਾ, ਸਾਣ ਤੋਂ ਕ੍ਰਾਸ ਕਰਾਈ ਸੀ ਜਾਂ ਟੀਕਾ ਪਰ?
ਹਾਂ, ਨਹੀਂ, ਸਾਹ ਤੋਂ ਪਿੰਡ ਗੱਲ ਪਿੰਡੋਂ ਗੱਲਾਂ ਦੇ ਮੁੰਡੇ ਝੋਟੇ ਤੋਂ ਜੀ।
ਠੀਕ ਹੈ, ਸਾਣ ਤੋਂ ਕ੍ਰਾਸ ਹੋਈ ਹੋਈ।
ਹਾਂਜੀ ਹਾਂਜੀ।
ਦੁੱਧ ਕਿੰਨਾ ਇਸ ਟਾਈਮ ਤਿਆਰ ਆ ਹੁਣ ਕੰਡੇ ਵਾਲਾ?
ਐਸਾ ਅੱਠ ਲੀਟਰ ਦਊ ਵੀਰੇ ਦਿਹਾੜੀ ਦਾ ਜੀ, ਦੋਵਾਂ ਡੰਗਾਂ ਦਾ ਜੀ, ਬੌਲਾ ਜੀ।
ਮੰਨ ਲਾ ਡੰਗ ਦਾ ਕਿ ਦੋਵਾਂ ਡੰਗਾਂ ਦਾ? ਦੋਵਾਂ ਡੰਗਾਂ, ਠੀਕ ਹੈ ਬਾਈ। ਹੁਣ ਇਸ ਟਾਈਮ ਅੱਠ ਲੀਟਰ ਤਿਆਰ ਆ, ਠੀਕ ਹੈ।
ਹਾਂਜੀ ਹਾਂਜੀ।
ਦੁੱਧ ਉਹ ਪੀਕ ਲੈਵਲ ਕਿੰਨਾ ਦੇ ਦਿੰਦੀ ਹੈ ਬਾਈ?
ਇੱਥੇ ਬਾਰਾਂ ਤੇਰਾਂ ਲੀਟਰ ਦੇ ਦੂ ਵੀਰੇ।
ਠੀਕ ਹੈ ਬਾਈ, ਠੀਕ ਹੈ ਬਾਈ। ਚੋਣ ਚਾਣ ਨੂੰ ਚੰਗੀ ਹੈ ਪੂਰੀ,
ਬਾਈ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ, ਦੋ ਜਣ ਚੋ ਲੈਣ।
ਸੀਲ ਠੰਡੀ ਹੈ। ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂ ਵਧੀਆ, ਦੋ ਜਣ ਚੋਂਦੇ ਰਹੇ ਅਸੀਂ ਵੀਰੇ।
ਜੇ ਕੋਈ ਘਰੇ ਰੱਖਣ ਵਾਲਾ ਆਪਣੇ ਜਾਂ ਭੈਣ ਭਾਈ ਲੈ ਜੇ, ਲੱਭਤ ਨਹੀਂ ਉਹਨੂੰ।
ਮੈਂ ਨਾ ਬਈ ਭਾਵੇਂ ਦੋ ਜਣ ਚੋ ਕੇ ਵੇਖ ਲੈ ਘਰੇ ਵੀਰੇ।
ਬਸ ਠੀਕ ਹੈ ਵੱਡੇ ਬਾਈ। ਅੱਛਾ, ਕੱਟੀ ਮਗਰ ਆ ਗਈ ਇਹਦੇ, ਹਨਾ?
ਮਗਰ ਕੱਟੀ ਆ ਵਧੀਆ ਵੀਰੇ।
ਠੀਕ ਹੈ ਵੀਰੇ। ਹੁਣ ਜਿਵੇਂ ਕਈ ਵਾਰੀ ਕਈ ਮਈਆਂ ਹੱਥ ਹੁੱਥ ਦਾ ਕਰ ਦਿੰਦੀਆਂ, ਕੋਈ ਚੱਕਰ ਨਹੀਂ, ਬੰਦਾ ਚੋਲੇ ਬੋੜੀ ਚੋਲੇ।
ਨਹੀਂ ਨਹੀਂ ਵੀਰੇ, ਨਾ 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 ਨਾ, ਦੋ ਮਹੀਨੇ ਪਹਿਲਾਂ ਦੋ ਜੋ ਸੂਣ ਤੋਂ ਦੋ ਮਹੀਨੇ ਬਾਅਦ ਬਣ ਜਾਂਦੀ ਹੈ।
ਬਸ ਠੀਕ ਹੈ ਬਾਈ।
ਹਾਂਜੀ
ਤੇ ਦੁੱਧ ਕਿੰਨਾ ਟਾਈਮ ਪਿਆ ਜਾਂਦੀ? ਪੈ ਜਾਂਦੀ ਛੇ ਸੱਤ ਮਹੀਨੇ ਹੀ।
ਹਾਂ, ਅੱਠ ਨੌ ਮਹੀਨੇ ਪਿਆ ਜੂ ਵੀਰੇ ਮੌਜ।
ਬਸ ਠੀਕ ਹੈ ਬਾਈ। ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਵੀਰੇ ਫੋਨ ਤੇ ਦੱਸਾਂਗੇ।
ਰਹੂਗਾ ਜਾਇਜ਼ ਹੀ ਨਾ?
ਹਾਂਜੀ।
ਠੀਕ ਹੈ। ਤੋਰੀ ਵੀਰੇ, ਕੱਢੀ ਬਾਹਰ ਖੋਲੀ ਮਾੜਾ। ਲੈ ਵੀ ਮਿੱਤਰੋ, ਚੌਥਾ ਸੂਆ ਕਰਮ ਵਾਲੀ ਸੂਈ ਆ। ਕੱਲ ਨੂੰ ਐਤਵਾਰ ਨੂੰ ਇਹਨੂੰ ਹਫਤਾ ਹੋ ਜਾਊਗਾ ਪੂਰਾ ਸੂਈ ਨੂੰ ਬਾਈ। ਅੱਜ ਦੁੱਧ ਜਿਹੜਾ ਕੱਚਾ ਦੁੱਧ ਹੁੰਦਾ ਅੱਠ ਨੌ ਕਿਲੋ ਤਿਆਰ ਆ, ਪਰ ਪੀਕ ਲੈਵਲ ਜਿਹੜਾ ਬਾਰਾਂ ਕਿਲੋ ਦਾ ਫੜ ਜਾਂਦੀ ਆ, ਬਾਰਾਂ ਤੇਰਾਂ ਕਿਲੋ ਦਾ। ਮਤਲਬ ਮੈਂਹ ਵੱਡੀ ਆ ਬਾਈ, ਕੱਦ ਵਾਲੀ ਮੈਂਹ ਆ, ਡਿਜ਼ਾਈਨ ਚੰਗੇ ਆ, ਮੈਂਹ ਦੁੱਧ ਵਾਲੀ ਆ, ਥਣ ਦੁੱਧ ਵਾਲਾ ਲੱਗਾ ਹੋਇਆ। ਬਾਕੀ ਕੰਗਰੋੜ ਦੇ ਵਿੱਚ ਵੀ ਸ਼ੇਪ ਦੇ ਵਿੱਚ ਆ ਕਰਮ ਵਾਲੀ, ਬਾਹੂ ਚ ਮਤਲਬ ਜਿਵੇਂ ਗੋਲ ਆ, ਲੱਤ ਮਜ਼ਬੂਤ ਆ, ਅੰਗਾ ਪੈਰਾਂ ਦੀ ਹੱਡਾਂ ਦੀ ਮਜ਼ਬੂਤ। ਬੰਨਦੇ ਵੀਰੇ ਬਸ ਬਾਈ। ਚੌਥਾ ਸੂਆ ਜਿਹੜਾ ਇਹ ਪ੍ਰੋਪਰ ਸੂਈ ਆ ਪਿਓਰ। ਚੌਥਾ ਸੂਆ ਕਰਮ ਵਾਲੀ ਜਿਹੜਾ ਮਿੱਤਰੋ ਪੀਕ ਲੈਵਲ ਸੂਈ ਆ। ਬਾਕੀ ਪੁੜਾ ਪੜਾ ਵੇਖ ਸਕਦੇ ਹੋ ਤੁਸੀਂ। ਲੈ ਦੀਪ ਸਿੰਘ ਕੰਗਰੋੜ ਤੇ ਲਾ ਦੇ ਕਿਹੜਾ ਦੀ ਕੈਮਰਾ, ਹੁਣ ਵਿਖਾ ਦੇ ਇਹਦਾ ਸਿੰਗ ਬਾਈ, ਐਨ ਪਿਓਰ ਓਰੀਜਨਲ ਚੌਥਾ ਸੂਆ ਜਿਹੜਾ ਸੂਈ ਆ ਉਹ ਹੀ ਦੱਸਿਆ ਤੁਹਾਨੂੰ। ਵੈਸੇ ਤਾਂ ਦੂਜੇ ਤੀਜੇ ਸੂਏ ਤੋਂ ਬਾਅਦ ਮਈਆਂ ਖਤਮ ਹੋ ਜਾਂਦੀਆਂ, ਉਦੋਂ ਘੱਟ ਤਾਂ ਕੋਈ ਵੇਚਦਾ ਨਹੀਂ, ਪਰ ਬਾਈ ਨੇ ਸੱਚਾਈ ਦੱਸੀ ਹੈ ਜਿਹੜੀ। ਚੋਣ ਚਾਣ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ ਮਿੱਤਰੋ। ਦੁੱਧ ਬਾਰਾਂ ਕਿਲੋ ਦੀ ਕਪੈਸਿਟੀ ਮੰਨ ਕੇ ਖਰੀਦਣੀ ਆ ਤੁਸੀਂ।
ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਬਾਈ ਤੁਹਾਡੇ ਨਾਲ ਤੈਅ ਕਰ ਲੂਗਾ ਮਿੱਤਰੋ। ਕੱਟੀ ਇਹਦੇ ਮਗਰ ਲੈ ਵੀ ਦੀਪ ਸਿੰਘ ਦੇ, ਕੱਟੀ ਵੀ ਵਿਖਾ ਦੇ ਬਈ, ਕੱਟੀ ਵੀ ਬਹੁਤ ਸੋਹਣੀ ਮਗਰ ਆ ਇਹਦੇ ਕਰਮ ਵਾਲੀ ਦੇ। ਤੇ ਬਾਈ ਬੱਚਾ ਛੱਡ ਦਈਏ ਚੇ ਧਾਰਾ ਮਰਾ ਲੂਗੇ।
ਹਾਂ ਬੱਚਾ ਤੂੰ ਬਸ ਛੱਡ ਦੇ।
ਇੱਕ ਵਾਰੀ ਨੰਬਰ ਦੇ ਦਿਆ ਉਹਦਾ ਮੈਨੂੰ।
ਚੁਰਾਨਵੇਂ ਛੇ ਚਾਲੀ ਬਾਨਵੇਂ ਸੱਤ ਪਚਾਨਵੇਂ,
ਜੀ। ਚੁਰਾਨਵੇਂ ਛੇ ਚਾਲੀ ਬਾਨਵੇਂ ਸੱਤ ਪਚਾਨਵੇਂ।
ਬਾਨਵੇਂ ਸੱਤ ਪਚਾਨਵੇਂ। ਹਾਂਜੀ।
ਛੱਡ ਦੀ ਬੱਚਾ ਹੁਣ ਮਾੜਾ। ਲੈ ਵੀ ਮਿੱਤਰੋ, ਤੁਹਾਨੂੰ ਚੋਣ ਵੀ ਵਿਖਾਈ ਦਿੰਦਾ ਮੈਂ। ਲੈ ਵੀ ਮਿੱਤਰੋ, ਚੋਣ ਚਾਣ ਵੀ ਕਰਮ ਵਾਲੀ ਨੂੰ ਸੌ ਦਾ ਸੌ ਆ। ਦੂਜੀਆਂ ਵੀ ਬਾਈ ਚੋਦੇ ਮਾਰ ਦੇ ਧਾਰਾ ਮਗਰ ਦੋਵਾਂ ਥਾਂ, ਇੱਕ ਅਗਲੇ ਪਿਛਲੇ ਚੋਦੇ ਬਾਈ, ਦੋ ਅਗਲੇ ਚੋਦੇ, ਦੋ ਮਗਰਲੇ ਬਾਈ। ਕਾਢੀ ਪਰਨੇ ਚਾਹੀਦਾ। ਹੂੰ ਬਸ ਠੀਕ ਹੈ, ਹਜੇ ਪਸਮੀ ਨਹੀਂ ਮੈਂ ਪੂਰੀ ਹੈ ਨਾ, ਬਸ ਕੋਈ ਗੱਲ। ਲੈ ਮਿੱਤਰੋ, ਰੇਟ ਦਾ ਫੋਨ ਦੇ ਉੱਤੇ ਆ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਜਿਹੜਾ ਢਿੱਲਵਾਂ ਕਲਾਂ, ਜ਼ਿਲ੍ਹਾ ਬਾਈ ਨੂੰ ਫਰੀਦਕੋਟ, ਨੇੜੇ ਨੇੜੇ ਜਿਹੜਾ ਸ਼ਹਿਰ ਆ ਉਹ ਕੋਟਕਪੂਰਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।